ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਇੱਕ ਆਪਾਂ ਆ ਗਏ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਜਿਹੜੇ ਆਪਣੇ ਬੱਚੇ ਹੋਣਗੇ, ਜਿਨ੍ਹਾਂ ਦੇ ਆਪਾਂ ਪਰ ਪੱਟੇ ਸੀ ਹਨਾ, ਉਹ ਆਪਾਂ ਦਿਖਾਵਾਂਗੇ। ਪ੍ਰੋਪਰ ਆ ਗਿਆ ਖੰਭ। ਤੇ ਬਾਕੀ ਆਪਾਂ ਦੋ ਵੀਡੀਓ ਪਿਛਲੀਆਂ ਪਾਈਆਂ ਸੀ, ਇੱਕ ਬਾਜੀ ਵਾਲੀ ਪਾਈ ਸੀ, ਇੱਕ ਆਪਣਾ ਭਰਾ ਕੋਲੇ ਗਏ ਸੀ ਆਪਾਂ ਹਨਾ ਥਰਾਜ ਵਾਲੇ। ਤੇ ਉਹ ਦੋ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਸੀ ਸਾਰੇ ਵੀਰ ਭਰਾਵਾਂ ਨੇ, ਤੇ ਆਹ ਵੀਡੀਓ ਨੂੰ ਫੁੱਲ ਸਪੋਰਟ ਕਰਿਓ। ਤੇ ਹੁਣ ਆਪਾਂ ਜਿਹੜੇ ਆਪਣੇ ਬੱਚੇ ਆ ਉਹ ਦਿਖਾਉਣੇ ਆ, ਕਿੰਨੇ ਕਿੰਨੇ ਫਾਰ ਆ ਗਏ ਆ, ਕਿੰਨੇ ਕਿੰਨੇ ਨਹੀਂ ਆਏ। ਬਾਕੀ ਮੇਰੇ ਹਿਸਾਬ ਨਾਲ ਤਾਂ ਪ੍ਰੋਪਰ ਆ ਗਿਆ, ਠੀਕ ਹੈ। ਬਾਕੀ ਮੈਂ ਤੁਹਾਨੂੰ ਫੜ ਕੇ ਦਿਖਾ ਦਿੰਦਾ। ਬਾਕੀ ਆਪਾਂ ਦੋ ਕਬੂਤਰ ਬਾਹਰ ਕੱਢੀ ਦੇ ਸੀਗੇ, ਉਹ ਤਾਂ ਤੁਹਾਨੂੰ ਪਤਾ ਹੀ ਆ ਸਾਰੇ ਵੀਰ ਭਰਾਵਾਂ ਨੂੰ ਕਿਹੜੇ ਆ। ਇੱਕ ਤਾਂ ਆਹ ਬੈਠਾ ਬੱਚਾ, ਇੱਕ ਕਿੱਧਰ ਬੈਠਾ ਵਾ ਆਹ ਵਾਲਾ, ਠੀਕ ਹੈ। ਬਾਕੀ ਮੈਂ ਫੜ ਕੇ ਦਿਖਾਉਣਾ ਤੁਹਾਨੂੰ। ਤੇ ਲਓ ਜੀ, ਆ ਹੁਣ ਕਬੂਤਰ ਦਿਖਾਉਣ ਲੱਗਾ, ਠੀਕ ਹੈ ਤੁਹਾਨੂੰ। ਇਹ ਹੈਗਾ ਵਾ ਕੱਚੀ ਪੀਲੀ ਅੱਖ ਆਪਣੀ ਕਬੂਤਰੀ ਆ, ਤੇ ਇਹਦੇ ਖੰਭ ਵੇਖ ਲਓ ਪ੍ਰੋਪਰ ਆ ਗਿਆ, ਠੀਕ ਹੈ। ਇੱਧਰ ਵੀ ਤੇ ਇੱਧਰ ਵੀ ਦਿਖਾ ਦਿੰਦਾ। ਜਿਹੜੇ ਇਹਦੇ ਪੂੰਝੇ ਤੇ ਸੀ ਉਹ ਵੀ ਸਾਫ਼ ਆ ਗਿਆ, ਜਿਹੜੇ ਤਾਂ ਝੜੇ ਝੁੜੇ ਸੀ ਉਹ ਸੱਟ ਹੋ ਗਏ ਆ, ਠੀਕ ਹੈ। ਤੇ ਬਾਕੀ ਪੰਜੇ ਪੁੰਜੇ ਤਾਂ ਤੁਹਾਨੂੰ ਪਹਿਲਾਂ ਦੇਖੇ ਹੋਏ ਸਾਰੇ ਵੀਰ ਭਰਾ ਨੇ, ਕਈਆਂ ਨੇ ਨਹੀਂ ਦੇਖੇ, ਉਹ ਦਿਖਾ ਦਈਏ ਇੱਕ ਵਾਰੀ ਆਪਾਂ। ਤੇ ਮੈਂ ਇੱਕ ਅੱਧਾ ਹੋਰ ਫੜ ਕੇ ਦਿਖਾ ਦਿੰਦਾ। ਬਾਕੀ ਪੂਰੇ ਪ੍ਰੋਪਰ ਆ ਗਿਆ। ਹੁਣ ਆਪਾਂ ਇਹਨਾਂ ਨੂੰ ਧੁੱਪਾਂ ਲਵਾਵਾਂਗੇ, ਧੁੱਪਾਂ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕੱਢਣਾ ਸਟਾਰਟ ਕਰ ਦਾਂਗੇ, ਗੋਲੀ ਲਾਵਾਂਗੇ, ਫਿਰ ਕੱਢਣਾ ਸਟਾਰਟ ਕਰਾਂਗੇ। ਮੈਂ ਇੱਕ ਬੱਚਾ ਹੋਰ ਸੀ ਇੱਥੇ, ਚਲੋ ਉਹ ਤਾਂ ਇੰਨੀ ਮੈਂ ਬੈਠ ਚੱਲ ਨਹੀਂ ਫੜ ਲੈਂਦਾ। ਬਾਕੀ ਜਿੰਨੇ ਵੀ ਆਪਣੇ ਕਬੂਤਰ ਆ ਸਾਰਿਆਂ ਦੇ ਆ ਗਏ ਸੈੱਟ ਪੂਰੇ। ਤੇ ਅੱਜ ਆਪਾਂ ਨਾਲੇ ਧੁੱਪ ਲਵਾ ਦਿੰਨੇ ਇਹਨਾਂ ਨੂੰ, ਨਾਲ ਮੈਂ ਕਿਹਾ ਸ਼ੌਂਕ ਕਰਾ ਦੀ, ਪਰ ਕਿੰਨਾ ਚਿਰ ਹੋ ਗਿਆ ਦਿਖਾਏ ਨਹੀਂ ਆਪਾਂ। ਆ ਇਹ ਇਹ ਆ ਜਿਹੜੇ ਛਾਤੀ ਹੇਠਲੀ ਵਾਲੇ ਇਹ ਖੰਭ ਦੇ ਆਈ ਜਾਂਦੇ ਆ ਵੇਖੋ ਇੱਧਰੋਂ। ਬਾਕੀ ਆਪਾਂ ਤੁਹਾਨੂੰ ਹੌਲੀ ਫੜ ਕੇ ਦਿਖਾਤਾ, ਆਪਾਂ ਡੱਬੀ ਦਿਖਾ ਦਿੰਦੇ ਆ। ਅਭੀ ਡੱਬੀ ਦੇ ਵੀ ਪੂਰੇ ਆ ਗਏ ਆ। ਬਾਕੀ ਇਹਦਾ ਮੈਂ ਪੂੰਝਾ ਸ਼ਾਇਦ ਮੈਂ ਪੱਟਿਆ ਸੀ, ਪਤਾ ਨਹੀਂ ਇਹ ਨਹੀਂ ਮੈਨੂੰ ਪਤਾ ਹੈਗਾ। ਬਾਕੀ ਤਾਂ ਮੇਰੇ ਹਿਸਾਬ ਨਾਲ ਪੱਟ ਤਾਂ ਸ਼ਾਇਦ ਮੇਰੇ ਜਿੰਨ- ਜਿੱਥੋਂ ਤੱਕ ਮੈਨੂੰ ਪਤਾ ਵਾ, ਠੀਕ ਹੈ। ਤੇ ਬਾਕੀ ਹੁਣ ਆਪਾਂ ਉਡਾ ਉਡੂ ਕੇ ਦੇਖਦੇ ਹਾਂ ਕੀ ਰਿਸਪੌਂਸ ਦਿੰਦੇ ਆ। ਬਾਕੀ ਖੁੱਡੇ ਦੇ ਵਿੱਚ ਤਾਂ ਹੁਣ ਬੜੀ ਕੋਸ਼ਿਸ਼ ਕਰਦੇ ਉੱਡਣ ਦੀ, ਫਰ ਫੁਰ ਲਾਈ ਜਾਂਦੇ ਰਹਿੰਦੇ ਆ। ਮੈਂ ਚੱਲ ਹੁਣ ਕਿਸੇ ਦਿਨ ਬਾਹਰ ਕੱਢਾਂਗੇ ਫਿਰ ਆਪ ਘਰੇ ਰਹਿ ਕੇ। ਤੇ ਬਾਕੀ ਇੱਕ ਆਹ ਬੱਚਾ ਵਾ ਆਪਣਾ, ਇਹ ਵੀ ਦਿਖਾ ਦਈਏ ਤੁਹਾਨੂੰ। ਆ ਗਏ ਆਪਣੇ ਜਿੰਨੇ ਵੀ ਕਬੂਤਰ ਆ ਸਾਰਿਆਂ ਦੇ ਹੀ ਆ ਗਏ ਆ। ਹੁਣ ਫੜ ਫੜ ਜਿਆਦੀ ਲੌਂਗ ਵੀਡੀਓ ਬਣ ਜੂਗੀ। ਬਾਕੀ ਆਪਾਂ ਇਹਨਾਂ ਨੂੰ ਧੁੱਪ ਵੀ ਲਵਾਉਣੀ ਆ ਫਿਰ ਹਨਾ। ਤੇ ਬਾਕੀ ਆ ਸਾਰਿਆਂ ਦੇ ਪ੍ਰੋਪਰ ਆ ਗਿਆ ਖੰਭ। ਹੁਣ ਬਸ ਗੋਲੀ ਲਾਉਣੀ ਆ, ਉਹ ਰਹਿ ਗਈ ਆ। ਇਹ ਤੋਂ ਬਾਅਦ ਫਿਰ ਆਪਾਂ ਬਾਹਰ ਕੱਢਣੇ ਸ਼ੁਰੂ ਕਰ ਦਾਂਗੇ ਇੱਕ ਦੋ ਦੋ, ਠੀਕ ਹੈ। ਤੇ ਹੁਣ ਆਪਾਂ ਧੁੱਪ ਲਵਾਉਣੇ ਆ, ਠੀਕ ਹੈ। ਫਿਰ ਇਹਨਾਂ ਨੂੰ ਫੜ ਕੇ ਲਿਆਉਣੇ ਆ। ਲੱਭਿਓ ਪਿੰਜਰਾ ਲੈ ਆਓ ਉਹ ਵਾਲਾ ਜਿਹੜਾ ਹੈਗਾ ਵਾ। ਹੁਣ ਆਪਾਂ ਪਿੰਜਰਿਆਂ ਦੇ ਵਿੱਚ ਪਾਉਣੇ ਆ ਬੱਚੇ ਫੜ ਫੜ ਤੇ ਧੁੱਪ ਲਵਾਉਣੇ ਆ। ਬਾਕੀ ਅੰਦਰੋਂ ਫੜਾਊਗੇ ਆਪਾਂ ਨੂੰ ਕਬੂਤਰ ਫੜ ਕੇ, ਠੀਕ ਹੈ। ਇਹਦਾ ਇੱਕ ਸਾਈਡ ਇਹਦੀ ਮਾੜੀ ਜਿਹੀ ਰਹਿੰਦੀ, ਉਹ ਇੱਕ ਮੈਂ ਦਿਖਾ ਦਾਂ। ਆਹ ਝਾੜ ਗਿਆ ਸੀਗਾ ਇਹ, ਇਹਦੇ ਮੈਂ ਤਾਂ ਨਹੀਂ ਝਾੜੇ ਜਿਆਦੇ, ਮੈਂ ਕਿਹਾ ਬੱਚਾ ਹੈਗਾ ਸੀ ਹਨਾ, ਇਹ ਆਪ ਹੁਣ ਝਾੜ ਗਿਆ। ਚੱਲ ਆਪਾਂ ਹੁਣ ਇਹਨੂੰ ਹੋਰ ਕੱਢ ਲਾਂਗੇ ਬੱਚੇ। ਤੇ ਹੁਣ ਫੜਾਈ ਜਾ।
ਮੁੰਡਾ ਜੋਨ ਖੜੇ ਯਾਰ ਨੀ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ, ਡੱਬ ਬੱਤੀ ਬੋਰ ਥੱਲੇ, ਓ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ ਐ, ਡੱਬ ਬੱਤੀ ਬੋਰ ਥੱਲੇ ਕਾਲੀ ਕਾਰ।
ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਦੀ ਐਵੇਂ ਪਿੱਗੇ ਬੌਲੇ ਘੁੰਮਦੇ, ਓ ਤੇਰੇ ਬਾਦਾ ਸਿੱਧੂ ਘੁੰਮੇ ਕੱਲਾ।
ਦਿਸਦਾ ਰੁਮਾਲ ਮੁੱਠ ਨੀ ਪੱਟੂ ਫਿਰਦੇ ਆ ਸੜਕ ਪਿਓ ਦੀ ਮੰਨ ਕੇ। ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ।
ਜੀ ਇੱਕ ਪਿੰਜਰੇ 'ਚ ਆਪਾਂ ਪਾ ਲਏ ਆ ਕਬੂਤਰ ਤੇ ਇਹਨਾਂ ਨੂੰ ਟੰਗ ਦਿੰਨੇ ਆ, ਕਿਉਂਕਿ ਇਹਦੇ ਪਿੰਜਰਾ ਛੋਟਾ ਵਾ, ਆਪਾਂ ਉਸੇ ਇੱਕ ਹਿਸਾਬ ਨਾਲ ਪਾਇਆ, ਛੇ ਸੱਤ ਪਾਏ ਆ ਕਬੂਤਰ। ਇਹਨਾਂ ਨੂੰ ਆਪਾਂ ਟੰਗ ਦਿੰਨੇ ਆ, ਠੀਕ ਆ। ਉਹ ਸਾਈਡ ਟੰਗ ਦਾਂਗੇ, ਇੱਕ ਨੂੰ ਆਪਾਂ ਦੇਖਦੇ ਜਾਂ ਇੱਧਰ ਟੰਗ ਦਾਂਗੇ, ਇੱਧਰ ਦਿਖਾ ਦੇ ਪੁੱਲ ਲੱਗਾ ਆਪਣਾ, ਨਹੀਂ ਤੇ ਫਿਰ ਆਪਾਂ ਉਹ ਛਤਰੀ ਲਾ ਉੱਥੇ ਛਤਰੀ ਵਾਲੀ ਥਾਂ ਤੇ ਲਾ ਦਾਂਗੇ, ਠੀਕ ਹੈ। ਪਹਿਲਾਂ ਇਹਨਾਂ ਨੂੰ ਟੰਗ ਦਈਏ, ਫਿਰ ਦਿਖਾਉਣਾ। ਲਓ ਜੀ, ਪਿੰਜਰੇ ਛਤਰੀਆਂ ਲੱਗ ਗਈਆਂ ਆਪਣੀਆਂ ਤੇ ਬਾਕੀ ਦੋ ਬੱਚੇ ਉੱਡ ਗਏ ਸੀਗੇ ਪਿੰਜਰੇ ਦੇ ਵਿੱਚ ਤਾੜਨ ਲੱਗਿਆਂ ਨੂੰ, ਸ਼ੋਰ ਤੋਂ ਉੱਡ ਗਏ ਆ। ਮੈਂ ਪਿੰਜ ਉਧਰ ਪਿੰਜਰਾ ਲਾਉਣ ਲੱਗ ਜਾ ਵੜਿਆ ਆਹ ਵਾਲਾ ਤੇ ਉਧਰੋਂ ਉਹਨੇ ਕੱਢਤੇ। ਇੱਕ ਬੱਚਾ ਆ ਫਿਰਦਾ ਤੇ ਇੱਕ ਉਹ ਆ ਗਿਆ ਨੀਵਾਂ ਨੀਵਾਂ। ਤੇ ਛਤਰੀਆਂ ਮੈਂ ਲਾਤੀਆਂ, ਮੈਂ ਚੱਲ ਆਪੇ ਆ ਜਾਣਗੇ। ਤੇ ਬਾਕੀ ਹੁਣ ਆਪਣਾ ਜਿਹੜਾ ਕੰਮ ਸੀ ਉਹ ਤਾਂ ਹੋ ਗਿਆ ਪ੍ਰੋਪਰ, ਤੇ ਬਾਕੀ ਖੰਭ ਖੁੰਭ ਆ ਗਏ ਆ। ਹੁਣ ਕੱਲੀ ਆਪਣੀ ਗੋਲੀ ਰਹਿ ਗਈ ਆ ਤੇ ਕਬੂ- ਕਬੂਤਰ ਬਾਹਰ ਕੱਢਣ ਰਹਿ ਗਏ ਆ, ਠੀਕ ਹੈ। ਉਹ ਵੀ ਹੁਣ ਕੱਢ ਦਾਂਗੇ ਆਪਾਂ। ਤੇ ਬਾਕੀ ਆਪਣਾ ਇੱਕ ਬੱਚਾ ਛਤਰੀ ਤੇ ਆ ਗਿਆ ਸਿੱਧਾ ਇੱਕ ਵਾਰੀ ਤਾਂ, ਅਜੇ ਮੇਰੇ ਹਿਸਾਬ ਨਾਲ ਪੰਜ ਕੁ ਮਿੰਟ ਹੀ ਉੱਡਿਆ ਵਾ, ਠੀਕ ਹੈ। ਤੇ ਆ ਹੁਣ ਪਿੰਜਰੇ ਪੁੰਜਰੇ ਲੱਗ ਗਏ, ਸਾਰਾ ਕੁਝ ਹੋ ਗਿਆ, ਠੀਕ ਹੈ। ਤੇ ਬਾਕੀ ਆਹ ਵੀਡੀਓ ਨੂੰ ਫੁੱਲ ਸਪੋਰਟ ਕਰਿਓ ਸਾਰੇ ਵੀਰ ਭਰਾ, ਜਿਵੇਂ ਪਿਛਲੀਆਂ ਵੀਡੀਓ ਨੂੰ ਕੀਤਾ ਸੀਗਾ, ਪਿਆਰ ਸਾਰਿਆਂ ਨੇ ਦਿੱਤਾ ਵਾ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਵੀਰ ਭਰਾ, ਠੀਕ ਹੈ। ਤੇ ਬਾਕੀ ਹੁਣ ਇੱਕ ਅੱਧੀ ਬਾਜੀ ਹੋਰ ਆਪਣੀ ਸ਼ਾਇਦ ਨੇੜੇ ਤੇੜੇ ਆ ਜੇ ਤੇ ਆਪਾਂ ਉਹ ਵੀ ਛੱਡ ਦਾਂਗੇ। ਬਾਕੀ ਹਜੇ ਆਪਾਂ ਕਬੂਤਰ ਤਾਂ ਬਾਹਰ ਕੱਢੇ ਨਹੀਂਗੇ, ਮੈਂ ਤਾਂ ਨਹੀਂ ਹਜੇ ਐਂਟਰੀਆਂ ਉਂਟਰੀਆਂ ਦੇਖਦਾ ਪਿਆ ਕਿਤੇ। ਜਦੋਂ ਆਪਾਂ ਕਬੂਤਰ ਬਾਹਰ ਕੱਢਣ ਲੱਗ ਗਏ ਫੇਰ ਆਪਾਂ ਵੇਖਾਂਗੇ ਨਾ ਬਾਜੀਆਂ ਬੂਜੀਆਂ, ਕਿਉਂਕਿ ਆਪਣੇ ਕਬੂਤਰ ਹਜੇ ਹੈ ਨਹੀਂ ਗੇ। ਐਵੇਂ ਆਪਾਂ ਕਿਸੇ ਤੋਂ ਮੰਗ ਮੰਗ ਕਰਾਂਗੇ, ਅਗਲਾ ਕਹੂਗਾ ਇਹਦੇ ਕੋਲ ਇੱਕ ਜਾਨਵਰ ਹੀ ਹੈ ਨਹੀਂਗੇ, ਹਨਾ। ਤਾਂ ਸਿਸਟਮ ਥੋੜਾ ਜਿਹਾ ਭੈੜਾ ਜਿਹਾ ਬੰਦਾ ਲੱਗਦਾ। ਬਾਕੀ ਆਪਣੇ ਕੋਲੇ ਆ ਸਾਰੇ ਜਾਨਵਰ ਡਾਉਣ ਵਾਲੀ ਆ, ਆ ਹੈਗੇ ਆ ਅੱਠ ਕੁ ਇਹਦੇ ਵਿੱਚ ਆ, ਛੇ ਸੱਤ ਉਹਦੇ ਵਿੱਚ ਆ, ਤੇ ਬਾਕੀ ਇਹਦੇ ਚ ਕਬੂਤਰ ਆ, ਕਬੂਤਰ ਆਪਣੇ ਆ, ਕਬੂਤਰੀਆਂ ਸਾਰੀਆਂ, ਇੱਕ ਆਹ ਵਾਲੀ ਹੋ ਗਈ, ਆ ਪਿੰਜਰੇ ਵਾਲੇ ਹੋ ਗਏ, ਠੀਕ ਹੈ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੇ ਵੀਰ ਭਰਾ, ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੇ ਕਰਦੇ ਆ welcome ਸਾਰੇ ਵੀਰ ਭਰਾਵਾਂ ਦਾ। ਓਕੇ ਬਾਈ, ਸਾਰੇ ਵੀਰ ਭਰਾਵਾਂ ਨੂੰ ਧੰਨਵਾਦ ਬਾਈ।